ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫੁਲਜੀਤ ਸਿੰਘ ਹਰਪਾਲ। ਅੱਜ ਤੁਹਾਡੀ ਉਹ ਸ਼ਖਸੀਅਤ ਨਾਲ ਗੱਲਬਾਤ ਕਰਾ ਰਹੇ ਹਾਂ ਜਿਹੜੇ ਲੋਕਾਂ ਦੇ ਵਿੱਚ ਕਾਫੀ ਚਿਰ ਤੋਂ ਹੀ ਵਿਚਰਦੇ ਸੀ, ਸਰਦਾਰ ਬਲਦੇਵ ਸਿੰਘ ਜੀ ਰਠੌਰ ਸਾਹਿਬ।
ਜਿਹੜੀਆਂ ਸਾਡੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅਸੀਂ ਹਰ ਇੱਕ ਡਿਸਟ੍ਰਿਕਟ ਵਾਈਜ਼ ਜਿਹੜਾ ਕਮੇਟੀਆਂ ਬਣਾ ਰਹੇ ਹਾਂ। ਸਾਡਾ ਮਿਸ਼ਨ 2027 ਮਿਸ਼ਨ ਪੰਜਾਬ ਹੈ, ਉਹਦੇ ਵਾਸਤੇ ਅਸੀਂ ਹੁਣ ਤੋਂ ਤਿਆਰੀ ਕਰ ਰਹੇ ਹਾਂ। ਔਰ ਪਹਿਲਾ ਜਿਹੜਾ ਅਸੀਂ ਅਪਾਇੰਟਮੈਂਟ ਕੀਤਾ ਹੈ, ਸਾਡੇ ਮਹਿੰਦਰਜੀਤ ਸਿੰਘ ਜੀ, ਜਿਨ੍ਹਾਂ ਨੂੰ ਅੰਮ੍ਰਿਤਸਰ ਸਿਟੀ ਦੇ ਜਿਹੜੇ ਪ੍ਰੈਜ਼ੀਡੈਂਟ ਲਗਾਇਆ ਗਿਆ। ਉਸ ਦੇ ਨਾਲ ਜਸਵੰਤ ਸਿੰਘ ਜੀ ਨੇ ਮੀਤ ਪ੍ਰਧਾਨ ਲਾਇਆ ਗਿਆ ਉਹਨਾਂ ਨੂੰ ਅੰਮ੍ਰਿਤਸਰ ਸਿਟੀ ਦੇ, ਔਰ ਭੀਮ ਸੇਨ ਸਿੰਘ ਯਾਦਵ ਜੀ ਨੇ, ਇਹਨਾਂ ਨੂੰ ਵਾਈਸ ਪ੍ਰਧਾਨ ਡਿਸਟ੍ਰਿਕਟ ਅੰਮ੍ਰਿਤਸਰ ਸਿਟੀ ਲਾਇਆ ਗਿਆ। ਇਹ ਪਹਿਲਾਂ BJP ਚੋਂ ਇਹ ਛੱਡ ਕੇ ਆਏ ਨੇ। ਯਾਦਵ ਜੀ ਕਾਫੀ ਟਾਈਮ ਤੱਕ ਇਹਨਾਂ ਨੇ 10 ਸਾਲ ਸੇਵਾ ਕੀਤੀ BJP ਦੇ, ਲੇਕਿਨ ਉੱਥੋਂ ਉਹਨਾਂ ਨੂੰ ਇੰਨਾ ਵੱਡਾ ਕੋਈ ਰਿਸਪੌਂਸ ਨਾ ਮਿਲਣ ਕਰਕੇ ਉਹਨਾਂ ਨੇ BJP ਛੱਡ ਕੇ ਤੇ ਉਹਨਾਂ ਨੇ ਜਿਹੜਾ ਸੰਘਰਸ਼ ਦਲ ਦਾ ਸ਼ਾਮਲ ਹੋਏ। ਪੰਚਾਇਤੀ ਚੋਣਾਂ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਜਿੰਨੇ ਵੱਧ ਤੋਂ ਵੱਧ ਸਾਡੇ ਕੈਂਡੀਡੇਟ ਹੋਣਗੇ। ਔਰ ਇਸ ਦੇ ਨਾਲ ਨਾਲ ਜਿਹੜੀ MC ਦੀਆਂ ਚੋਣਾਂ ਹੋਣੀਆਂ, ਉਹਦੇ ਵਾਸਤੇ ਅਸੀਂ ਪੂਰਾ ਜਿਹੜਾ ਵਾ ਪੂਰੀਆਂ ਵਾਰਡਾਂ ਦੇ ਵਿੱਚ ਆਪਣੇ ਕੈਂਡੀਡੇਟ ਉਤਾਰਾਂਗੇ। ਔਰ ਦਿਹਾਤੀ ਜਿਹੜਾ ਅਸੀਂ ਜ਼ਿਲ੍ਹਾ ਪ੍ਰਧਾਨ ਮੇਜਰ ਸਿੰਘ ਲੋਪੋਕੇ, ਉਹਨਾਂ ਨੂੰ ਅਪਾਇੰਟ ਕੀਤਾ ਹੈ। ਇਸ ਤਰ੍ਹਾਂ ਵੱਖਰੇ ਵੱਖਰੇ ਜ਼ਿਲ੍ਹਿਆਂ 'ਚ ਸਾਡੀਆਂ ਜਿਹੜੀਆਂ ਨਿਯੁਕਤੀਆਂ ਹੋ ਚੁੱਕੀਆਂ, ਉਹਨਾਂ ਦੀ ਹੁਣ ਜਾ ਕੇ ਅਸੀਂ ਕਾਨਫਰੰਸ ਦੇ ਨਾਲ ਜਾ ਕੇ ਅਸੀਂ ਸਾਰਾ ਉਹਨਾਂ ਨੂੰ ਜਿਹੜਾ ਡਿਸਪਲੇ ਕਰ ਰਹੇ ਸਾਹਮਣੇ ਲਿਆਵਾਂਗੇ। ਔਰ ਉਹਦਾ ਸਾਡਾ ਜਿਹੜਾ ਪਲਾਨਿੰਗ ਆ ਪੂਰਾ ਚੱਲ ਰਿਹਾ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਅਸੀਂ ਜਿਹੜਾ ਆਪਣਾ ਸੰਗਠਨ ਹੈ ਉਹਨੂੰ ਮਜ਼ਬੂਤ ਕਰਕੇ ਅੱਗੇ ਆ ਰਹੇ ਹਾਂ।
ਜਿਹੜਾ
ਦੇਖੋ, ਸਭ ਤੋਂ ਪਹਿਲਾ ਮੁੱਦਾ ਜਿਹੜਾ ਸਾਡਾ ਅਸੀਂ ਹੁਣ ਲਿਆਂਦਾ ਵਾ, ਉਹ ਐਜੂਕੇਸ਼ਨ ਦੇ ਉੱਤੇ, ਕਿਉਂਕਿ ਜਦ ਤੱਕ ਐਜੂਕੇਸ਼ਨ ਨਹੀਂ ਹੈਗੀ, ਉਨਾ ਚਿਰ ਨਾ ਤੇ ਬੱਚਾ ਕੋਈ ਵਧੀਆ ਜੋਬ ਹਾਸਲ ਕਰ ਸਕਦਾ ਹੈ ਤੇ ਨਾ ਹੀ ਆਪਣੇ ਜੀਵਨ ਦੇ ਵਿੱਚ ਕਦੀ ਤਰੱਕੀ ਕਰ ਸਕਦਾ ਹੈ। ਹੁਣ ਦੇਖ ਰਹੇ ਜਿਸ ਤਰ੍ਹਾਂ SC ਨੂੰ, BC ਨੂੰ, OBC ਨੂੰ ਜਿਹੜਾ ਐਜੂਕੇਸ਼ਨ ਦੇ ਵਿੱਚ ਛੂਟ ਹੈਗੀ ਆ, ਫੀਸਾਂ ਦੇ ਵਿੱਚ ਹੈਗੀ ਆ, ਇਸੇ ਤਰੀਕੇ ਨਾਲ ਅਸੀਂ ਵੇਖਿਆ ਕਿ ਜਿਹੜੇ ਜਨਰਲ ਕਾਸਟਾਂ ਨੇ, ਉਹਨਾਂ ਵਾਸਤੇ ਕੋਈ ਐਸੀ ਕੋਈ ਛੂਟ ਨਹੀਂ ਹੈਗੀ, ਕਿਉਂਕਿ ਜਨਰਲ ਕਾਸਟਾਂ ਜਿਹੜੀਆਂ, ਇਹ ਵੀ ਨਹੀਂ ਜ਼ਰੂਰੀ ਕਿ ਸਾਰੇ ਦੇ ਸਾਰੇ ਜਿਹੜੇ ਕੋਈ ਅਮੀਰ ਨੇ।
ਸਾਰਾ ਤਕਰੀਬਨ ਹੀ ਮਿਡਲ ਫੈਮਿਲੀ ਨਾਲ ਬਿਲੋਂਗ ਕਰਦੇ ਨੇ। ਅਮੀਰ ਆਪਾਂ ਉਹਨਾਂ ਨੂੰ ਮੰਨ ਸਕਦੇ ਕਿ ਜਿਹੜੇ ਜਿਸ ਤਰ੍ਹਾਂ ਟਾਟਾ, ਬਿਰਲਾ ਨੇ, ਅਡਾਨੀ, ਅੰਬਾਨੀ, ਉਹ ਅਮੀਰਾਂ ਦੇ ਵਿੱਚ ਟੋਟਲ ਹੈ ਉਹਨਾਂ ਲੋਕਾਂ ਦਾ। ਬਾਕੀ ਜਿਸ ਤਰ੍ਹਾਂ ਕੋਈ ਫੈਕਟਰੀ ਦਾ ਮਾਲਕ ਹੈ, ਕੋਈ ਛੋਟੀ ਮੋਟੀ ਬਿਜ਼ਨਸ ਕਰ ਰਿਹਾ, ਕੋਈ ਸ਼ੋਪ ਕਰ ਰਿਹਾ ਜਾਂ ਕੋਈ ਮੋਲ ਚਲਾ ਰਿਹਾ, ਉਹ ਵੀ ਜਿਹੜਾ ਹੁੰਦਾ ਉਹ ਅਮੀਰ ਦੇ ਵਿੱਚ ਨਹੀਂ ਟੋਟਲ ਆਉਂਦਾ। ਜਿਹੜਾ ਅਸੀਂ ਫੀਸਾਂ ਮਾਫ ਦਾ ਉਹਦੇ ਵਾਸਤੇ ਰੱਖਿਆ ਸਿਸਟਮ, ਜਦੋਂ ਸਾਡੀ ਸਰਕਾਰ ਬਣਦੀ ਆ, ਉਹਦੇ ਵਾਸਤੇ ਅਸੀਂ ਜਿਹੜਾ ਉਹਦੀ ਬੱਚੇ ਦੀ ਕੁਆਲਿਟੀ ਦੇ ਹਿਸਾਬ ਨਾਲ ਕਿ ਅਗਰ ਬੱਚੇ ਨੇ ਜਿੰਨੇ ਪਰਸੈਂਟ ਨੰਬਰ ਲਏ ਨੇ, ਅਗਰ ਇਹ ਬੱਚਾ ਇੱਕ 70% ਨੰਬਰ ਲੈਂਦਾ ਵਾ, ਅਗਰ ਉਹਦੀ ਜਿਹੜੀ ਹਾਇਰ ਕਲਾਸ ਕਿਤੇ ਵੀ ਉਹਦੀ ਮੰਨ ਲਓ 1 ਲੱਖ ਫੀਸ ਬਣੀ ਆ ਤੇ 70,000 ਰੁਪਇਆ ਉਹਨੂੰ ਸਿੱਧਾ ਸਿੱਧਾ ਮਾਫ ਹੋ ਜਾਏਗਾ। ਇਸੇ ਤਰੀਕੇ ਨਾਲ ਜਿਹੜੀ ਅਗਲੀ ਕਲਾਸ 'ਚ ਜਦੋਂ ਜਾਂਦਾ, ਅਗਲੀ ਕਲਾਸ 'ਚ ਉਹਨੇ ਹੋਰ ਮਿਹਨਤ ਕੀਤੀ, 80% ਨੰਬਰ ਲੈ ਗਿਆ ਤੇ ਅਗਲੀ ਕਲਾਸ ਦੇ 80% ਜਿਹੜਾ ਉਹਦਾ ਫੀਸ ਜਿਹੜੀ ਉਹ ਮਾਫ ਹੋ ਜਾਏਗੀ। ਇਹਦੇ ਨਾਲ ਦੋ ਫਾਇਦੇ ਆ। ਇੱਕ ਤੇ ਉਹਨਾਂ ਨੂੰ ਕੋਈ ਇਨਕਮ ਦਾ ਜਿਹੜਾ ਪ੍ਰੂਫ ਹੈ ਉਹ ਬਣਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਰਕਾਰਾਂ ਨੇ ਇੱਕ EWS certificate ਰੱਖਿਆ ਵਾ, ਉਹਨੂੰ ਬਣਾਉਣ ਵਾਸਤੇ ਬਹੁਤ ਬੜਾ ਜਿਹੜੀ ਆ ਮੁਸ਼ਕਲਾਂ ਦੇ ਵਿੱਚੋਂ ਦੀ ਨਿਕਲਣਾ ਪੈਂਦਾ ਔਰ ਬਣਾ ਵੀ ਨਹੀਂ ਪਾਉਂਦੇ ਔਰ ਨਾ ਹੀ ਜਿਹੜਾ ਫੀਸਾਂ ਛੂਟ ਦਾ ਜਿਹੜਾ ਉਹਨਾਂ ਨੂੰ ਬੱਚਿਆਂ ਨੂੰ ਫਾਇਦਾ ਮਿਲ ਪਾਉਂਦਾ। ਤੇ ਸਾਡੇ ਸਰਕਾਰ ਦੇ ਵਿੱਚ ਇਹੋ ਜਿਹਾ ਕੋਈ ਸਰਟੀਫਿਕੇਟ ਦਾ ਅਸੀਂ ਕੋਈ ਸਿਸਟਮ ਨਹੀਂ ਰੱਖਾਂਗੇ ਕਿ ਉਹਨਾਂ ਨੂੰ ਪਹਿਲਾਂ ਇਨਕਮ ਦਾ ਸ਼ੋਅ ਕਰਨਾ ਪਏਗਾ ਕਿ ਮੈਂ ਇੰਨੀ ਇਨਕਮ ਹੈ, ਕਿਉਂਕਿ ਸਿੱਧਾ ਦਾ ਸਿੱਧਾ ਜਿਹੜਾ ਸਾਡਾ ਸਿਸਟਮ ਹੋਏਗਾ ਉਹ ਅਸੀਂ ਉਹਦੇ ਜਿਹੜੀ ਪਰਸੈਂਟੇਜ ਆ ਉਹਦੀ ਪੜ੍ਹਾਈ ਦੀ, ਉਹਦੇ ਆਧਾਰ ਤੇ ਹੀ ਉਹਨੂੰ ਆਪਾਂ ਫੀਸਾਂ ਉਹਦੀਆਂ ਮਾਫ ਕਰਾਂਗੇ।
ਜਿਸ ਤਰ੍ਹਾਂ ਸਰ ਹਰਿਆਣੇ ਦੀਆਂ ਚੋਣਾਂ ਬਿਗਲ ਵੱਜ ਚੁੱਕਾ ਵਾ, ਤੁਹਾਡੀ ਜਿਹੜੀ ਨੈਸ਼ਨਲ ਲੈਵਲ ਤੇ ਤੁਸੀਂ ਕੌਮੀ ਪ੍ਰਧਾਨ ਜੇ, ਤੇ ਕਿੱਦਾਂ ਫਿਰ ਤੁਸੀਂ ਉੱਥੋਂ ਦੀ ਜਿਹੜੀ ਸਰਕਾਰ ਵਾ ਜਿਹੜੀ, ਕੀ ਉਹਨਾਂ ਦੀ ਕਿਸੇ ਦੀ ਮਦਦ ਕਰੋਗੇ ਜਾਂ ਸਪੋਰਟ ਕਰੋਗੇ ਜੇ ਉੱਥੇ ਵੀ ਹਰਿਆਣੇ ਦੇ ਵਿੱਚ ਬਿਗਲ ਵੱਜਿਆ ਹੋਇਆ, ਜਿਸ ਤਰ੍ਹਾਂ ਉੱਥੇ ਹਰ ਇੱਕ ਪਾਰਟੀਆਂ ਨੇ ਆਪਣੇ ਜ਼ੋਰ ਲਾ ਰਹੀਆਂ ਨੇ, ਤੁਸੀਂ ਕਿੱਦਾਂ ਵੇਖ ਰਹੇ ਜੀ ਉੱਥੇ ਵੀ?
ਸਾਡਾ ਮਿਸ਼ਨ ਸ਼ੁਰੂ ਤੋਂ ਹੈ ਆਜ਼ਾਦ ਹੈ, ਆਜ਼ਾਦ ਹੀ ਰਹਿਣਾ, ਠੀਕ ਹੈ। ਆਜ਼ਾਦ ਹੀ ਅਸੀਂ ਪਹਿਲਾਂ ਸੀਐਮ ਤੇ ਬਾਅਦ ਚ ਪੀਐਮ, ਦੋ ਹੀ ਨਿਸ਼ਾਨੇ ਸਾਡੇ, ਠੀਕ ਹੈ। ਪਹਿਲਾਂ ਪੰਜਾਬ ਦਾ ਮਿਸ਼ਨ ਹੈ, 2027 'ਚ ਪੱਕਾ ਵਾ ਕਿ ਐਤਕੀ 2027 ਦੀ ਜਿਹੜੀ ਸਰਕਾਰ ਹੈ ਅਖਿਲ ਭਾਰਤੀ ਸੰਘਰਸ਼ ਦਲ ਦੀ ਹੋਏਗੀ। ਇਹਦੇ 'ਚ ਕੋਈ
ਜੇ ਤੁਹਾਡੀ ਸਰਕਾਰ ਬਣਦੀ ਹੈ, ਲੋਕ ਤੁਹਾਡੀ ਸੋਚ ਹੁਣ ਕਿਹੜੀ ਆਉਣ ਵਾਲੇ ਸਮੇਂ ਦੇ ਪੰਜਾਬ ਵਾਸਤੇ ਸੋਚ ਕੀ ਆ, ਇੰਡੀਆ ਲੈਵਲ ਵਾਸਤੇ ਸੋਚ ਕੀ ਹੈਗੀ ਤੁਹਾਡੀ?
ਦੇਖੋ, ਦੋ ਚੀਜ਼ਾਂ ਤੇ ਡਿਪੈਂਡ ਕਰਦੀ ਰਾਜਨੀਤੀ, ਇੱਕ ਨੀਤ ਤੇ ਇੱਕ ਨੀਤੀ। ਇਹ ਕਹਿੰਦਾ ਬੰਦੇ ਦੀ ਨੀਤ ਠੀਕ ਹੈ ਨਾ ਤੇ ਨੀਤੀ ਆਪ ਹੀ ਵਧੀਆ ਬਣ ਜਾਣੀ ਹੈ। ਤੇ ਜੇ ਪਹਿਲਾਂ ਨੀਤੀ ਮਾੜੀ ਰੱਖ ਕੇ ਆਪਾਂ ਜਿਹੜੀਆਂ ਨੀਤੀਆਂ ਬਣਾਵਾਂਗੇ ਤਾਂ ਉਹ ਕਦੀ ਵੀ ਸਫਲ ਨਹੀਂ ਹੁੰਦਾ, ਕਿਉਂਕਿ ਇਹਨਾਂ ਲੋਕਾਂ ਦੀ ਸਿਰਫ ਨੀਤੀਆਂ ਵੀ ਮਾੜੀਆਂ ਤੇ ਨੀਤ ਵੀ ਮਾੜੀ, ਦੋਵੇਂ ਚੀਜ਼ਾਂ ਮਾੜੀਆਂ ਨੇ। ਇਸੇ ਕਰਕੇ ਅੱਜ ਤੱਕ ਮਸਲੇ ਹੱਲ ਨਹੀਂ ਹੁੰਦੇ। ਆਪਾਂ ਕਿਸੇ ਨੂੰ ਵੀ ਬੱਚਿਆਂ ਨੂੰ ਦੇ ਦਿੰਦੇ ਹਾਂ ਵੀ ਇਹਨਾਂ ਨੂੰ ਇੰਨੀਆਂ ਫੀਸਾਂ ਮਾਫ ਹੋਣੀਆਂ ਜੀ, ਤੇ ਉਹਨਾਂ 'ਚ ਇਹੋ ਜਿਹਾ ਪੰਗਾ ਉਡਾ ਦਿੰਦੇ ਕਿ ਉਹ ਬੱਚਾ ਉਹਦੀ ਸਰਟੀਫਿਕੇਟ ਹੀ ਨਹੀਂ ਬਣਾ ਪਾਉਂਦਾ।
ਕਿਉਂਕਿ ਉਹ ਕਦੀ ਪਟਵਾਰੀ ਕੋਲ ਧੱਕੇ ਖਾਂਦਾ, ਕਦੇ ਮਾਸਟਰ ਕੋਲ ਜਾਂਦਾ, ਕਦੀ ਕਿਤੇ ਜਾ ਕੇ। ਉਹਨਾਂ ਨੂੰ ਪਤਾ ਜਿੰਨੇ ਚਿਰ ਨੂੰ ਉਹਨੇ ਧੱਕੇ ਖਾਣੇ ਆ, ਉਹ ਹਾਰ ਕੇ ਬਹਿ ਜਾਂਦਾ ਵਾ। ਉਹਨੂੰ ਅਖੀਰ ਤੇ ਜਾਂ ਤਾਂ ਪੜ੍ਹਾਈ ਛੱਡ ਕੇ ਬਹਿ ਜਾਊਗਾ ਤੇ ਜਾਂ ਫਿਰ ਉਹ ਫੀਸ ਪੇ ਕਰੂਗਾ। ਅਸੀਂ ਇਹਨਾਂ ਚੀਜ਼ਾਂ ਚੋਂ ਕੱਢਣਾ ਜਨਤਾ ਨੂੰ ਕਿ ਉਹਨਾਂ ਨੂੰ ਇਹੋ ਜਿਹੇ ਕੋਈ ਜਾ ਕੇ ਸਰਟੀਫਿਕੇਟ ਬਣਾਉਣ। ਜਿਹੜਾ ਬੱਚਾ ਹੁਣ ਮੰਨ ਲਓ ਕਿ ਐਸਸੀ ਤੋਂ ਲਗਾ ਲਈਏ, ਅਗਰ ਇੱਕ ਬੱਚੇ ਨੇ ਜਨਮ ਲਿਆ, ਉਹ ਐਸਸੀ, ਉਹਦਾ ਪਿਓ ਵੀ ਐਸਸੀ, ਦਾਦਾ ਵੀ ਐਸਸੀ, ਤੇ ਉਹਨਾਂ ਨੂੰ ਬਾਰ-ਬਾਰ ਸਰਟੀਫਿਕੇਟ ਬਣਾਉਣ ਦੀ ਕੀ ਲੋੜ ਹੈ? ਸਾਨੂੰ ਉਹਦੇ ਤੇ ਯਕੀਨ ਨਹੀਂ ਹੈਗਾ। ਹੁਣ ਇੱਕ ਆਧਾਰ ਕਾਰਡ ਹੈ, ਆਧਾਰ ਕਾਰਡ ਦੇ ਵਿੱਚ ਇੱਕ ਛੋਟਾ ਜਿਹਾ ਕਾਲਮ ਬਣਾ ਸਕਦੇ ਕਿ ਐਸਸੀ ਹੈ ਕਿ ਜਨਰਲ ਹੈ ਕਿ ਬੀਸੀ ਆ, ਤੇ ਬਾਰ-ਬਾਰ ਇਹਦੀ ਇਨਕਮ ਸਰਟੀਫਿਕੇਟ ਬਣਾ ਦੇ, ਜਿਹੜੇ ਰੈਜ਼ੀਡੈਂਸ ਪ੍ਰੂਫ ਫਿਰ ਦੁਬਾਰਾ ਬਣਾਓ, ਉਹਦੇ ਫਿਰ ਦੁਬਾਰਾ ਉਹਦੇ ਸ਼ਡਿਊਲ ਕਾਸਟ ਦੇ ਸਰਟੀਫਿਕੇਟ ਬਣਾਓ ਜਾਂ ਉਹਦੀ ਕਾਸਟ ਕਿਹੜੀ ਆ। ਇਹ ਸਿਰਫ ਕੀ ਆ, ਇਹਨਾਂ ਨੇ ਗੁੰਮਰਾਹ ਕੀਤਾ ਹੋਇਆ ਜਨਤਾ ਨੂੰ। ਜਨਤਾ ਨੂੰ ਗੁੰਮਰਾਹ ਕਰਕੇ ਵੀ ਦੇਣਾ ਕੁਛ ਨਹੀਂ ਆ ਤੇ ਸਿਰਫ ਇਹਨਾਂ ਨੂੰ ਚੱਕਰਾਂ 'ਚ ਪਾ ਲਓ। ਤੇ ਇਹਨੂੰ ਕਹਿੰਦੇ ਨੀਤ ਤੇ ਨੀਤੀ ਦੋਵੇਂ ਮਾੜੀਆਂ।
ਠੀਕ ਹੈ।
ਦੇਖੋ, ਤੁਸੀਂ ਆਪ ਹੀ ਸਾਹਮਣੇ ਵੇਖ ਰਹੇ ਜੇ, ਜਿਹੜਾ ਮੌਜੂਦਾ ਸਰਕਾਰ ਨੂੰ ਛੱਡ ਕੇ ਅਗਰ ਕੋਈ ਆ ਰਿਹਾ ਵਾ, ਕੋਈ ਵੀ ਸਾਡੇ ਕੋਲ ਆ ਰਹੇ ਨੇ ਬੰਦੇ, ਤੇ ਉਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਤਾਂ ਹੀ ਮੌਜੂਦਾ ਸਰਕਾਰ ਨੂੰ ਛੱਡਦੇ ਆ। ਮੌਜੂਦਾ ਸੈਂਟਰ ਦੀ ਸਰਕਾਰ ਨੂੰ ਛੱਡ ਕੇ, BJP ਨੂੰ ਛੱਡ ਕੇ ਆ ਰਿਹਾ। ਇਹ ਤਾਂ ਅਸੀਂ ਕਹਿ ਸਕਦੇ ਜੇ ਅਕਾਲੀ ਦਲ ਜਾਂ ਦੂਜੀ ਸਰਕਾਰ ਹੈ ਤੇ ਉਹ ਡਰਦੇ ਪਤਾ ਨਹੀਂ ਕਈ ਵਾਰੀ ਬੰਦਾ ਆ ਗਿਆ, ਲੇਕਿਨ ਇਹ ਮੌਜੂਦਾ ਸਰਕਾਰ ਨੂੰ ਛੱਡਣ ਦਾ ਤੋਂ ਵੱਡਾ ਜਿਹੜਾ ਰਿਜ਼ਲਟ ਆਪਾਂ ਕੀ ਵੇਖ ਸਕਦੇ ਆ ਕਿ ਅਗਰ ਜਨਤਾ ਮੌਜੂਦਾ ਸਰਕਾਰ ਨੂੰ ਛੱਡ ਰਹੀ ਤੇ ਉਹ ਤੋਂ ਸ਼ਰਮ ਵਾਲੀ ਵੱਡੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ। ਹਾਂਜੀ ਸਰ, ਤੁਸੀਂ ਵੇਖੋ ਆਮ ਪਾਰਟੀ ਨੂੰ ਛੱਡ ਕੇ ਅੱਜ ਅਖਿਲ ਭਾਰਤੀ ਸੰਘਰਸ਼ ਦਲ ਦੇ ਕੌਮੀ ਪ੍ਰਧਾਨ ਸਰਦਾਰ ਬਲਦੇਵ ਸਿੰਘ ਰਠੌਰ ਜੀ ਨਾਲ ਜੁੜੇ ਜੀ। ਕੀ ਕਾਰਨ ਸੀ ਜਿਹੜੇ ਤੁਸੀਂ ਆਮ ਪਾਰਟੀ ਨੂੰ ਛੱਡਿਆ?
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਇਸ ਪ੍ਰੈਸ ਕਾਨਫਰੰਸ ਨੂੰ ਮੌਕਾ ਦਿੱਤਾ। ਵੱਡੀ ਗੱਲ ਤੇ ਇਹ ਆ ਕਿ ਜਦੋਂ ਤੁਸੀਂ ਇਹ ਦਿਲ 'ਚ ਸੋਚ ਲਓ ਕਿ ਅਸੀਂ ਲੋਕਾਂ ਵਾਸਤੇ ਜਾਂ ਪੰਜਾਬ ਵਾਸਤੇ ਕੁਝ ਕਰਨਾ, ਤੇ ਤੁਹਾਨੂੰ ਉਸ ਪਾਰਟੀ ਵੱਲੋਂ ਕੋਈ ਹੁੰਗਾਰਾ ਨਹੀਂ ਮਿਲਦਾ। ਤੇ ਦੂਸਰੀ ਪਾਰਟੀ ਅਗਰ ਤੁਹਾਨੂੰ ਹੁੰਗਾਰਾ ਦਿੰਦੀ ਹੈ, ਦੂਸਰੀ ਪਾਰਟੀ ਅਗਰ ਕਹਿੰਦੀ ਕਿ ਅਸੀਂ ਇੰਝ ਕਰਾਂਗੇ, ਇੰਝ ਕਰਾਂਗੇ, ਤੁਸੀਂ ਸਾਡੇ ਨਾਲ ਚੱਲੋ, ਤੇ ਅਸੀਂ ਉਹਨਾਂ ਦੇ ਸੰਘਰਸ਼ 'ਚ ਸ਼ਾਮਲ ਹੋ ਗਏ ਹਾਂ ਔਰ ਹੋਏ ਰਵਾਂਗੇ ਔਰ ਡਟ ਕੇ ਮੁਕਾਬਲਾ ਕਰਾਂਗੇ। ਜੋ ਜੋ ਸਰਦਾਰ ਬਲਦੇਵ ਸਿੰਘ ਹੋਰਾਂ ਨੇ ਗੱਲਾਂ ਕੀਤੀਆਂ ਨੇ, ਉਹਨਾਂ ਤੇ ਪੂਰਾ ਪਹਿਰਾ ਦਿਆਂਗੇ ਤੇ ਪੂਰੀ ਗੱਲਬਾਤ।
ਇਹ ਕਾਫੀ ਚਿਰ ਤੋਂ ਬਲਦੇਵ ਸਿੰਘ ਰਠੌਰ ਜੀ ਨਾਲ ਤੁਸੀਂ ਜੁੜੇ, ਕਾਫੀ ਪੁਰਾਣੇ ਜੁੜੇ ਜੀ, ਚਲੋ ਮੈਂ ਵੇਖਦਾ ਰਿਹਾ। ਹੁਣ ਤੁਸੀਂ ਇਸ ਵਕਤ ਤੁਹਾਨੂੰ ਜ਼ਿੰਮੇਵਾਰੀ ਮਿਲੀ ਆ, ਕੀ ਤੁਹਾਡਾ ਨਾਮ ਆ, ਕਿਹੜੀ ਜ਼ਿੰਮੇਵਾਰੀ ਮਿਲੀ ਆ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਤੇ ਮੈਂ ਇਹਨਾਂ ਨਾਲ ਕਾਫੀ 3-4 ਸਾਲ ਤੋਂ ਪਹਿਲਾਂ ਵੀ ਜੁੜਿਆ। ਹੁਣ ਇਹਨਾਂ ਨੇ ਦੁਬਾਰਾ ਇੱਕ ਸੰਘਰਸ਼ ਦਲ ਸ਼ੁਰੂ ਕੀਤੀ ਹੈ ਪਾਰਟੀ, ਜਿਹਦੇ ਵਿੱਚ ਇਹਨਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਇਹਦੇ ਵਿੱਚ ਇਹਨਾਂ ਮੈਨੂੰ ਮਸ਼ਵਰਾ ਕੀਤਾ ਕਿ ਆਪਾਂ ਇਸ ਪਾਰਟੀ ਨੂੰ ਅੱਗੇ ਲੈ ਕੇ ਚੱਲੀਏ। ਮੈਂ ਇਹਨਾਂ ਨੂੰ ਕਿਹਾ ਕਿ ਮੈਂ 2.5 ਸਾਲ ਤੋਂ ਅੱਗੇ ਧੱਕੇ ਖਾ ਰਿਹਾ ਪਾਰਟੀਆਂ ਦੇ ਵਿੱਚ, ਪਰ ਮੈਨੂੰ ਉੱਥੋਂ ਕੋਈ ਰਿਸਪੌਂਸ ਨਹੀਂ ਮਿਲਿਆ। ਜਦ ਤੱਕ ਮੈਨੂੰ ਕੋਈ ਚੰਗੀ ਜ਼ਿੰਮੇਵਾਰੀ ਨਹੀਂ ਦਿੱਤੀ ਜਾਏਗੀ, ਮੈਂ ਉਨੀ ਦੇਰ ਤੱਕ ਕੋਈ ਕੰਮ ਨਹੀਂ ਕਰਾਂਗਾ। ਹੁਣ ਇਸ ਵੇਲੇ ਇਹਨਾਂ ਨੇ ਮੌਕੇ ਤੇ ਮੈਨੂੰ ਇੱਕ ਜ਼ਿੰਮੇਵਾਰੀ ਬੜੀ ਵੱਡੀ ਸੌਂਪੀ ਹੈ। ਇਹ ਜ਼ਿੰਮੇਵਾਰੀ ਨਿਭਾਉਣ ਵਾਸਤੇ ਮੈਨੂੰ ਆਪਣਾ ਆਪ ਹੀ ਸਭ ਕੁਝ ਦੇਣਾ ਪੈਣਾ।
ਤੇ ਆਮ ਪਾਰਟੀ ਦਾ ਇਹਦਾ ਕੀ ਕਾਰਨ ਹੈ, ਛੱਡਣ ਦਾ ਕਾਰਨ ਕੀ ਹੈ ਜੇ ਤੁਸੀਂ ਆਮ ਪਾਰਟੀ ਨਾਲ ਕਾਫੀ ਵਿਚਰੇ ਹੋ?
ਕਾਰਨ ਇਹ ਦੇਖੋ, ਮੈਂ ਤੇ 2.5 ਸਾਲ ਤੋਂ ਜਾਂਦਾ ਰਿਹਾ ਲੋਕਾਂ ਦੇ ਕੰਮ ਲੈ ਕੇ, ਮੈਂ ਕੋਈ ਆਪਣਾ ਕੰਮ ਕਦੀ ਨਹੀਂ ਕਰਾਇਆ ਪਾਰਟੀ, ਕੰਮ ਹੀ ਨਹੀਂ ਹੁੰਦਾ। ਲਾਰਾ ਲੱਪਾ, ਚਿੱਠੀ ਦੇ ਜਿਓ, ਰੱਖ ਜਿਓ, ਹੋ ਜਾਏਗਾ, ਕਰ ਦਾਂਗੇ। ਉਹ ਚਿੱਠੀ ਉੱਤੇ ਪਈ, ਕਈ ਵਾਰੀ ਮੇਰੇ ਦਫ਼ਤਰ ਜਾਂਦੇ ਆ ਤਾਂ ਉਹ ਚਿੱਠੀਆਂ ਕੀ ਕਹੀਏ, ਟੋਕਰੀਆਂ 'ਚ ਪਈਆਂ ਪਈਆਂ ਕਿਤੇ ਖਿਲਰੀਆਂ ਹੁੰਦੀਆਂ ਵਾ ਕਿਤੇ। ਕੋਈ ਆਪਾਂ ਸੱਚਾਈ ਦੱਸਦੇ ਤੇ ਸੱਚ ਬੋਲਣ ਦਾ ਹੁਣ ਮੌਕਾ ਮਿਲਿਆ, ਹੁਣ ਸਰੇਆਮ ਸੱਚ ਬੋਲਾਂਗੇ ਜੋ ਵੀ ਸਰਕਾਰਾਂ ਕਰਦੀਆਂ ਰਹੀਆਂ। 60 ਸਾਲ ਦੀ, 70 ਸਾਲ ਦੀ ਸਾਨੂੰ ਸੱਚ ਕਹਿਣ ਦਾ ਮੌਕਾ ਹੀ ਨਹੀਂ ਮਿਲਿਆ। ਹਰ ਕਿਸੇ ਨੇ ਲਾਰਾ ਦਿੱਤਾ, ਉਹ ਤਾਂ ਹੀ ਕੋਈ ਨਹੀਂ, ਕੋਈ ਆ ਜਾ ਆ ਜਾ ਆ ਜਾ ਕਰਾਂਗੇ। ਹੁਣ ਸਾਨੂੰ ਇੱਕ ਅਹੁਦਾ ਮਿਲਿਆ, ਇਹ ਜ਼ਿੰਮੇਵਾਰੀ ਮਿਲੀ ਹੈ। ਇਹ ਜ਼ਿੰਮੇਵਾਰੀ ਇਸ ਕਰਕੇ ਦਿੱਤੀ ਹੈ ਕਿ ਸੱਚ ਬੋਲੋ ਤੇ ਸੰਘਰਸ਼ ਕਰੋ, ਤੇ ਸੰਘਰਸ਼ ਕਰਕੇ ਕੋਈ ਨਾ ਕੋਈ ਮਿਲਦਾ।
ਇਹ ਕਿਹੜੀ ਪਾਰਟੀ ਨੂੰ ਛੱਡ ਕੇ ਜਿਹੜੇ ਅੱਜ ਇੱਧਰ ਸ਼ਾਮਲ ਹੋਏ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਭੀਮ ਸਿੰਘ ਸਿੰਘ ਹੈ, ਠੀਕ ਹੈ ਨਾ। ਮੈਂ BJP ਪਾਰਟੀ ਛੱਡ ਕੇ ਮੈਂ ਇੱਧਰ ਆਪਣਾ ਭਾਰਤੀ ਸੰਘਰਸ਼ ਦਲ ਪਾਰਟੀ ਜੁਆਇਨ ਕੀਤੀ ਹੈ ਐਜ਼ ਏ ਵਾਈਸ ਪ੍ਰੈਜ਼ੀਡੈਂਟ ਦੇ ਤੌਰ 'ਤੇ। ਸਾਨੂੰ ਵੀ ਬਲਦੇਵ ਸਿੰਘ ਰਾਠੌਰ ਜੀ ਨੇ ਇਸ ਪਾਰਟੀ ਬਾਰੇ ਦੱਸਿਆ, ਜੋ ਕਿ ਮੈਨੂੰ ਬਹੁਤ ਹੀ ਚੰਗੀ ਲੱਗੀ। ਇਸ ਪਾਰਟੀ ਦਾ ਸਭ ਤੋਂ ਵਧੀਆ ਮੋਟਿਵ ਇਹਨਾਂ ਨੇ ਦੱਸਿਆ, ਬੱਚਿਆਂ ਨੂੰ ਜਿਹੜੀ ਫੀਸਾਂ ਬਾਰੇ ਦੱਸੀ ਹੈ ਕਿ ਲੱਖ ਲੱਖ ਰੁਪਏ ਫੀਸਾਂ ਭਰਦੇ ਆ, ਠੀਕ ਹੈ ਨਾ। ਅੱਜ ਦੀ ਡੇਟ 'ਤੇ ਦੇਖ ਲਓ, ਬਾਹਰ ਇੱਕ ਜਾਂਦਾ ਬੰਦਾ 60-60 ਲੱਖ ਰੁਪਈਆ ਲਗਾ ਕੇ ਤੇ ਉੱਥੇ ਜਾ ਕੇ ਲੇਬਰਗਿਰੀ ਕਰਦਾ, ਠੀਕ ਹੈ ਨਾ। ਲੇਬਰ ਇੱਥੇ ਨੌਕਰੀਆਂ ਨਹੀਂ ਮਿਲਦੀਆਂ ਤੇ ਇੱਥੇ ਆਉਣ ਵਾਲੇ ਸਮੇਂ 'ਚੋਂ 15-15 ਲੱਖ ਲਾ ਕੇ, 10-10 ਲੱਖ ਲਾ ਕੇ ਫਿਰ ਇੱਕ BTech ਕਰਦਾ, ਫਿਰ ਬਾਅਦ 'ਚੋਂ ਜੋਬ ਨਹੀਂ ਮਿਲਦੀ ਹੈ, ਠੀਕ ਹੈ ਨਾ। ਉਹਦੇ ਬਾਰੇ ਇਹਨਾਂ ਨੇ ਕੀਤਾ। ਤੇ ਇਸ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹ ਪਾਰਟੀ ਦੇ ਵਿੱਚ ਆਪਾਂ ਕੋਸ਼ਿਸ਼ ਇਹ ਕਰਾਂਗਾ ਕਿ ਪਾਰਟੀ ਨੂੰ ਕੰਮ ਕਰਕੇ ਦਿਖਾਉਣਾ, ਸੰਘਰਸ਼ ਕਰਕੇ ਦਿਖਾਉਣਾ ਕਿ ਸਭ ਇਹ ਲਾਰੇ ਲੱਪੇ ਵਾਲਾ ਕੋਈ ਕੰਮ ਨਹੀਂ ਕਰਨਾ। ਪਹਿਲੇ ਆਪਾਂ ਇਹਨਾਂ ਦੇ ਸਾਡੇ ਬਲਦੇਵ ਸਿੰਘ ਰਾਠੌਰ ਜੀ ਨੇ ਖੁਦ ਕਿਹਾ ਕਿ ਆਪਾਂ ਈ ਸ਼ਰਮ ਕਾਰਡ ਬਣਵਾਵਾਂਗੇ, ਇਹਨਾਂ ਨੂੰ ਜਗ੍ਹਾ ਜਗ੍ਹਾ ਕੈਂਪ ਲਾਵਾਂਗੇ। ਉਸ ਤੋਂ ਬਾਅਦ ਜਿਹੜੇ ਨਵੇਂ ਆਪਣਾ ਰਾਸ਼ਨ ਕਾਰਡ ਬਣ ਰਹੇ, ਉਹ ਵੀ ਬਣਾਉਣ ਦੀ ਗਾਰੰਟੀ ਦਿੰਦੇ ਆ, ਠੀਕ ਹੈ ਨਾ। ਤੇ ਮੈਂ ਜੇ ਇਹਨਾਂ ਨੇ ਮੈਨੂੰ ਵਾਈਸ ਪ੍ਰੈਜ਼ੀਡੈਂਟ ਇਨ ਅੰਮ੍ਰਿਤਸਰ ਦਾ ਬਣਾਇਆ ਸਿਟੀ ਦਾ, ਤੇ ਮੈਂ ਇਹ ਪੂਰਾ ਅੰਮ੍ਰਿਤਸਰ ਦੀ ਸਿਟੀ ਦੇ ਵਿੱਚ ਜਿੱਥੇ ਜਿੱਥੇ ਕੈਂਪ ਇੰਟਰਸਟਿਡ ਪਾਰਟੀ ਪੈਦਾ ਕਰਾਂਗਾ, ਜਾਗਰੂਕ ਕਰਾਂਗਾ, ਤੇ ਉੱਥੇ ਉੱਥੇ ਕੈਂਪ ਲਾਵਾਂਗਾ ਤੇ ਆਪ ਖੁਦ ਚੱਲ ਕੇ ਜਾਵਾਂਗਾ। ਲੋੜ ਪੈ ਗਈ ਤੇ ਸਾਡੇ ਪ੍ਰਧਾਨ ਜੀ ਬਲਦੇਵ ਸਿੰਘ ਰਾਠੌਰ ਜੀ ਵੀ ਉੱਥੇ ਮੌਜੂਦ ਹੋਣਗੇ।
ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਜੀ? ਮੈਂ ਅੱਜ ਜਿਹੜੀ ਪਾਰਟੀ 'ਚ ਤੁਸੀਂ ਸ਼ਾਮਲ ਹੋਏ, ਪਹਿਲੋਂ ਕਿਹੜੀ ਪਾਰਟੀ 'ਚ ਰਹੇ ਜੀ?
ਮੈਂ ਸਰ ਪਹਿਲਾਂ ਤੇ ਪਾਰਟੀ ਦੇ ਵਿੱਚ ਕਿਸੇ ਦੇ ਨਹੀਂ ਰਿਹਾ। ਮੇਰਾ ਨਾਮ ਹੈਗਾ ਮੇਜਰ ਸਿੰਘ ਲੋਪੋਕੇ, ਦਿਹਾਤੀ ਜ਼ਿਲ੍ਹਾ ਅੰਮ੍ਰਿਤਸਰ ਤੋਂ ਮੈਨੂੰ ਪ੍ਰਧਾਨ ਦਾ ਅਹੁਦਾ ਮਿਲਿਆ ਔਰ ਮੈਂ ਧੰਨਵਾਦ ਕਰਦਾ ਵਾਂ ਚੌਰ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਵਾ। ਔਰ ਮੈਂ ਸਭ ਤੋਂ ਵੱਡਾ ਤੇ ਸਰ ਇਹਨਾਂ ਦੀ ਸੋਚ ਦੇ ਮੁਤਾਬਕ ਗੱਲਬਾਤ ਸੁਣੀ ਹੈ, ਜਿੱਦਾਂ ਇਹਨਾਂ ਨੇ ਦੱਸਿਆ ਵਾ ਰਿਜ਼ਰਵੇਸ਼ਨ ਬਾਰੇ, ਔਰ ਉਹ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਕਿੰਨੀਆਂ ਪਾਰਟੀਆਂ ਆਪਾਂ ਵੇਖੀਆਂ ਵਾ ਸਰ, ਪਰ ਅਜੇ ਤੱਕ ਕਿਸੇ ਨੇ ਇਹ ਚੀਜ਼ ਨਹੀਂ ਸੋਚੀ। ਚਲੋ ਸਾਡੇ ਐਸਸੀ ਭਰਾ ਜਿਹੜੇ ਸਾਡੇ ਭਰਾ ਵਾ, ਆਪਾਂ ਇਹ ਨਹੀਂ ਚਾਹੁੰਦੇ, ਪਰ ਕਈ ਭਰਾ ਸਾਨੂੰ ਸਵਾਲ ਕਰਦੇ ਆ ਕਿ ਲੋ ਜੀ, ਇਹ ਮਤਲਬ ਇਹਨਾਂ ਦਾ ਹੱਕ ਖੋਹ ਕੇ ਉਹਨਾਂ ਨੂੰ ਦੇਣਗੇ, ਪਰ ਐਸਾ ਕੋਈ ਗੱਲਬਾਤ ਨਹੀਂ ਹੈਗੀ।
ਸਰ, ਅਸੀਂ ਇਸ ਚੀਜ਼ ਤੇ ਖੁਸ਼ ਆ ਕਿ ਜਨਰਲ ਵੀ ਜਿਹੜੇ ਸਾਡੇ ਹੀ ਭਰਾ ਵਾ, ਸਾਰੇ ਤਾਂ ਅਮੀਰ ਹੈਗੇ ਨਹੀਂ ਆ, ਗਰੀਬ ਹੀ ਹੈਗੇ ਆ, ਪਰ ਉਹਨਾਂ ਦੇ ਬਾਰੇ ਇਹਨਾਂ ਨੇ ਸੋਚਿਆ। ਆਪਾਂ ਇਹਨਾਂ ਦੀ ਸੋਚ ਦੇ ਮੁਤਾਬਕ ਇਹਨਾਂ ਦੇ ਨਾਲ ਜੁੜਿਆ, ਬਹੁਤ ਵਧੀਆ ਲੱਗਾ ਔਰ ਧੰਨਵਾਦ ਕਰਦੇ ਆ ਪਾਰਟੀ ਜੁਆਇਨ ਕਰਨ ਦਾ।
ਵੀ ਆਪਣੇ ਰਣਜੀਤ ਸਿੰਘ ਰਠੌਰ ਸਾਹਿਬ, ਤੁਸੀਂ ਤੁਹਾਡੇ ਪਿਤਾ ਜੀ ਆ ਜਿਹੜੇ, ਉਹਨਾਂ ਨੇ ਪਾਰਟੀ ਜਿਹੜੀ ਸ਼ੁਰੂ ਕੀਤੀ ਹੈ ਕਾਫੀ ਚਿਰ ਤੋਂ, ਤੁਸੀਂ ਵੀ ਨਾਲ, ਜ਼ਿੰਮੇਵਾਰੀ ਤੁਹਾਡੇ ਕੋਲ ਵੀ ਆ, ਕਿੱਦਾਂ ਵੇਖ ਰਹੇ ਇਹਨਾਂ ਨੂੰ?
ਸਭ ਤੋਂ ਵੱਡੀ ਤੇ ਗੱਲ ਅੱਜ ਮੈਂ ਦੇਖ ਰਿਹਾ ਕਿ ਪੰਜਾਬ ਜੋ ਪੰਜਾਬ ਹੈ, ਪੰਜਾਬ ਜ਼ੀਰੋ ਕਿਉਂ ਹੋ ਰਿਹਾ? ਕਿਉਂਕਿ ਪੰਜਾਬ ਦੀ ਅਗਵਾਈ ਕਰਨ ਭਾਵੇਂ ਕਾਂਗਰਸ ਆ ਗਈ, ਭਾਵੇਂ BJP, ਅਕਾਲੀ ਦਲ, ਹੁਣ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ, ਬੜਾ ਵੱਡਾ ਨਾਮ, ਬੜਾ ਸੰਘਰਸ਼ ਉਸ ਆਦਮੀ ਦਾ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਹੋਈਆਂ ਜਦੋਂ ਸਰਕਾਰ 'ਚ ਨਹੀਂ ਸੀ, ਪੰਜਾਬ ਲਈ ਇਹ ਕਰਾਂਗੇ, ਪੰਜਾਬ ਲਈ ਉਹ ਕਰਾਂਗੇ। ਮੈਂ ਖੁਦ ਉਹਦੀਆਂ ਵੀਡੀਓ ਵੇਖਦਾ ਰਿਹਾ ਉਸ ਬੰਦੇ ਦੀਆਂ, ਬੜਾ ਮੈਨੂੰ ਪਸੰਦ ਸੀ। ਜੇ ਉਹ ਵੀਡੀਓ ਮੈਨੂੰ ਉਹਦੀ ਬਹੁਤ ਪਸੰਦ ਹੈ ਜਦੋਂ ਉਹਨੇ ਕਿਹਾ ਕਿ ਹਰਸਿਮਰਤ ਕੌਰ ਬਾਦਲ ਦਾ ਦਾਦਾ ਜਨਰਲ ਡਾਇਰ ਦੇ ਜਾ ਜਾ ਕੇ ਉੱਥੇ ਮਤਲਬ ਕਿ ਚਾਹਾਂ ਪੀਂਦਾ ਰਿਹਾ ਤੇ ਤਾਂ ਇਹਨਾਂ ਨੂੰ ਅੱਜ ਮਿਲੀਆਂ ਵਜ਼ੀਰੀਆਂ। ਮੈਨੂੰ ਬੜੀ ਖੁਸ਼ੀ ਹੈ ਕਿ ਵਾਹ, ਪੰਜਾਬ 'ਚ ਇੱਕ ਨਵੀਂ ਪਾਰਟੀ ਉੱਠੀ ਆ, ਪੰਜਾਬ ਲਈ ਕੁਝ ਵੱਖਰਾ ਕਰੂਗੀ। ਉਹ ਸੋਚ ਕੇ ਸਰਦਾਰ ਮਹਿੰਦਰ ਸਿੰਘ, ਸਰਦਾਰ ਸਾਹਿਬ, ਹੋਰ ਪਤਾ ਨਹੀਂ ਕਿੰਨੇ ਲੋਕਾਂ ਨੇ BJP, ਅਕਾਲੀ ਦਲ, ਕਾਂਗਰਸ ਦੇ ਰਹਿੰਦੇ ਵੀ ਵੋਟ ਆਮ ਆਦਮੀ ਨੂੰ ਪਾਤੀ ਕਿ ਕੁਝ ਬਦਲਾਅ ਆਏਗਾ। ਬਦਲਾਅ ਕੀ ਆਇਆ? ਜਿਹੜਾ ਕੋਈ ਬੋਲਦਾ ਚੁੱਕ ਕੇ ਅੰਦਰ ਸੁੱਟ ਦਿੰਦੇ ਜੀ। ਫਿਰ
ਆ ਸ਼ਾਮੀ ਘਰ ਆ ਜਾਂਦਾ। ਠੀਕ ਆ, ਤੁਹਾਡੇ ਪਿਤਾ ਜੀ ਨੇ ਬੜਾ ਸੰਘਰਸ਼ ਕੀਤਾ, ਉਹਨਾਂ ਨੇ ਪਾਰਟੀ ਸਟੈਂਡ ਕੀਤੀ ਆ, ਤੁਸੀਂ ਹੁਣ ਆਪਣੀ ਪਾਰਟੀ ਦੇ ਵਿੱਚ ਕੰਮ ਕਰ ਰਹੇ। ਕਿੱਦਾਂ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ, ਮੇਨ ਦਿਲ ਦੀ ਆਵਾਜ਼ ਕੀ, ਮੇਨ ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨਾਂ ਨੂੰ?
ਦਿਲ ਦੀ ਆਵਾਜ਼ ਇਹੋ ਕਿ ਪੰਜਾਬ ਬਚਾ ਲਓ ਜੇ ਬਚਾਇਆ ਜਾਏ। ਪੰਜਾਬ ਨੂੰ ਚੌਂ ਤਰਫਾਂ ਤੋਂ ਘੇਰਿਆ ਜਾਣ ਡਿਆ, ਇਸ ਲਈ ਪੰਜਾਬ ਬਚਣਾ ਤਾਂ ਵਾ ਜੇ ਅਸੀਂ ਖੁਦ ਅੱਗੇ ਆਵਾਂਗੇ। ਵੇਖੋ, ਇਹ ਵੀ ਭਰਾ ਨੌਜਵਾਨ ਨੇ, ਉਹ ਵੀ ਨੌਜਵਾਨ ਨੇ, ਇੱਥੇ ਮੇਰੇ ਦੋਸਤ ਨੌਜਵਾਨ ਨੇ, ਤੁਸੀਂ ਨੌਜਵਾਨ ਜੇ, ਕੈਮਰਾਮੈਨ ਨੌਜਵਾਨ ਨੇ। ਜੇਕਰ ਅਸੀਂ ਲੋਕ ਨਾ ਨਾ ਜਾਗੀਏ ਤਾਂ ਬਹੁਤ ਮਾੜਾ ਟਾਈਮ ਆਏਗਾ।
ਠੀਕ ਆ ਜੀ, ਇਹ ਜੀ ਰਣਜੀਤ ਸਿੰਘ ਰਠੌਰ।
ਦੇਖੋ, ਜ਼ਿੰਦਗੀ 'ਚ ਇੱਕ ਹੀ ਚੀਜ਼ ਸਿੱਖੀ ਆ ਅਸੀਂ। ਸਾਡੇ ਫਾਦਰ ਸਾਹਿਬ ਵੀ ਆਜ਼ਾਦ ਹਿੰਦ ਫੌਜ ਦੇ ਸੈਨਿਕ ਸੀ, ਸੁਤੰਤਰਤਾ ਸੈਨਾਨੀ ਸੀ। ਇਹ ਜਿਹੜਾ ਖੂਨ ਹੈ, ਸੁਤੰਤਰਤਾ ਸੈਨਾਨੀਆਂ ਦਾ ਖੂਨ ਹੈ, ਕਦੀ ਨਾ ਗੱਦਾਰੀ ਕੀਤੀ, ਨਾ ਗੱਦਾਰੀ ਹੋਣ ਦੇਵਾਂਗੇ। ਇਹ ਚੀਜ਼ ਹੁਣ ਵੀ ਰਹੀ ਆ, ਪਹਿਲਾਂ ਵੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਰਹੇਗੀ। ਜਿਹੜਾ ਸਾਡੇ ਨਾਲ ਖਲੋਂਦਾ ਵਾ, ਉਹਦੇ ਵਾਸਤੇ ਹੀ ਦਿਲ ਜਾਨ ਤੋਂ ਪੂਰਾ ਨਾਲ ਖਲੋਈਦਾ। ਔਰ ਤੁਹਾਨੂੰ ਪਤਾ ਹੈ, ਕਾਫੀ ਲੰਬੇ ਸਮੇਂ ਤੋਂ ਆਪਾਂ ਕਦੇ ਵੀ ਆਪਣਾ ਕਦਮ ਪਿੱਛੇ ਨਹੀਂ ਰੱਖੀਦਾ, ਉਹ ਕਿਉਂਕਿ ਜਦ ਤੱਕ ਪਿੱਛੇ ਕਿੱਲਾ ਕਾਇਮ ਹੈ ਨਾ, ਓਨੇ ਚਿਰ ਜਿਹੜੀ ਸੈਨਾ ਅੱਗੇ ਲੜਦੀ ਹੈ ਵਧੀਆ ਤਰੀਕੇ ਨਾਲ, ਤੇ ਜੇ ਕਮਾਂਡਰ ਹੀ ਢਿੱਲਾ ਪੈ ਗਿਆ ਤੇ ਸੈਨਾ ਨਹੀਂ ਲੜਦੀ। ਤੇ ਹੁਣ ਮੌਕਾ ਵਾ ਕਿ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਬੜੀ ਵੱਡੀ ਇੱਕ ਸੰਘਰਸ਼ ਹੈ। ਤੇ ਹੁਣ ਸਾਰਿਆਂ ਨੂੰ ਅਪੀਲ ਹੈ ਮੇਰੀ ਕਿ ਜੇ ਆਪਾਂ ਹੁਣ ਵੀ ਨਹੀਂ ਸਮਝ ਪਾਏ ਤੇ ਬੜਾ ਮੁਸ਼ਕਲ ਹੋਏਗਾ ਆਉਣ ਵਾਲਾ ਸਮਾਂ।
ਇਹ ਜੀ ਅਖਿਲ ਭਾਰਤੀ ਸੰਘਰਸ਼ ਦਲ ਦੇ ਜਿਹੜੇ ਕੌਮੀ ਪ੍ਰਧਾਨ ਨੇ ਬਲਦੇਵ ਸਿੰਘ ਰਠੌਰ, ਅੱਜ ਉਹਨਾਂ ਨੇ ਨਵੀਆਂ ਨਿਯੁਕਤੀਆਂ ਕੀਤੀਆਂ ਵਾ।